10 ਲੱਖ ਤੋਂ ਵੱਧ ਦੀ ਠੱਗੀ ਦਾ ਜਿਹੜਾ ਸ਼ਿਕਾਰ ਹੋਏ ਨੇ, ਧੋਖੇਬਾਜ਼ੀ ਦਾ ਸ਼ਿਕਾਰ ਹੋਏ ਨੇ, ਆਰਮੀ ਦੇ ਜਿਹੜੇ ਰਿਟਾਇਰ ਕਰਨਲ ਨੇ, ਉਹਨਾਂ ਦੇ ਨਾਲ ਅਜਿਹਾ ਹੋਇਆ ਹੈ। ਟੋਟਲ ਕਿੰਨੇ ਪੈਸੇ, ਆਖਰੀ ਤੁਸੀਂ ਕਿੰਨੇ ਪੈਸੇ ਉਸ ਅਕਾਊਂਟ 'ਚ ਪਾ ਦਿੱਤੇ ਸੀਗੇ ਜਿਹੜੇ ਹੁਣ ਤੁਹਾਡੇ ਫਸ ਗਏ ਨੇ ਜਾਂ ਕਹਿ ਲਓ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ ਹੋ? ਕਿੰਨੇ ਕੁ ਪੈਸੇ ਸੀਗੇ ਉਸ ਵੇਲੇ?
10 ਲੱਖ ਦੇ ਕਰੀਬ ਨੇ। ਐਕਚੁਅਲੀ IPO ਖਰੀਦਿਆ ਸੀਗਾ, ਤੋਂ IPO ਦੇ 10,000 ਸ਼ੇਅਰ ਮੈਂ ਖਰੀਦੇ ਸੀਗੇ। ਉਹਨਾਂ ਨੇ 15,000 ਅਲਾਟ ਕੀਤੇ ਤੇ ਉਹਨਾਂ ਨੇ ਮੈਨੂੰ ਕਿਹਾ 5,000 ਦੇ ਤੁਸੀਂ ਹੋਰ ਪੈਸੇ ਪਾਓ, ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ ਪੈਸੇ ਨਹੀਂ ਹੈ ਦੇਣ ਵਾਸਤੇ, ਮੈਂ ਨਹੀਂ ਪੈਸੇ ਪਾ ਸਕਦਾ।
ਫਾਦਰ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਤੱਕ ਲਿਖਤੀ ਕਿ ਮੈਨੂੰ ਹਾਈਪਰਟੈਂਸ਼ਨ ਹੋ ਰਹੀ ਆ, ਮੈਨੂੰ ਹਾਰਟ ਅਟੈਕ ਆ ਸਕਦਾ, ਮੇਰੇ ਪੈਸੇ ਵਾਪਸ ਕਰ ਦਿਓ। ਤੁਹਾਨੂੰ ਦੇਖ ਕੇ ਫੀਲ ਨਹੀਂ ਹੋਇਆ ਕਿ ਮੇਰੇ ਫਾਦਰ ਸਾਹਿਬ ਨੂੰ ਇੱਕ ਐਡਾ ਵੱਡਾ ਆਰਮੀ ਦਾ ਆਫੀਸਰ ਅੱਜ ਪੈਸੇ ਫਸਾ ਕੇ ਉਹਨਾਂ ਨੂੰ ਮਿੰਨਤਾਂ ਕਰ ਰਿਹਾ? ਪੈਸੇ ਡਬਲ ਕਰਨ ਦੇ ਚੱਕਰ ਦੇ ਵਿੱਚ ਹੌਲੀ ਹੌਲੀ ਉਹ ਭੇਜਦੇ ਨੇ ਤੇ ਆਖਿਰ ਦੇ ਵਿੱਚ ਜਦੋਂ ਪੈਸੇ ਲੈਣ ਦੀ ਵਾਰੀ ਆਉਂਦੀ ਹੈ ਤਾਂ ਉਹਨਾਂ ਤੋਂ ਕਿਹਾ ਜਾਂਦਾ ਹੈ ਕਿ ਤੁਹਾਡਾ ਅਕਾਊਂਟ ਫ੍ਰੀਜ਼ ਕਰ ਦਿੱਤਾ ਗਿਆ ਹੈ।
ਤੇ ਮੈਂ ਵੀ ਇੱਕ ਐਡ ਦੇਖੀ ਸੀ ਜਿਹਦੇ ਵਿੱਚ ਉਹ ਦੱਸ ਰਹੇ ਸੀਗੇ ਕਿ ਤੁਹਾਨੂੰ ਸਟਾਕ ਮਾਰਕੀਟ ਦੇ ਵਿੱਚ ਉਹ ਹੈਲਪ ਕਰਨਗੇ। ਮੈਂ ਲਾਸ ਦੇ ਵਿੱਚ ਜਾ ਰਿਹਾ ਸੀ, ਮੈਂ ਸੋਚਿਆ ਚਲੋ ਇਹਨਾਂ ਨਾਲ ਆਪਾਂ ਗਾਈਡੈਂਸ ਲੈ ਲੈਂਦੇ ਹਾਂ। ਕਿ ਇਹ ਗਾਈਡ ਕਰ ਰਹੇ ਸੀਗੇ ਜਿਹੜੇ ਸਟਾਕ ਨੇ, ਕਿਹੜੇ ਸਟਾਕ ਤੁਸੀਂ ਖਰੀਦ ਸਕਦੇ ਹੋ। ਕਰਾਇਆ ਮੈਨੂੰ, ਮੈਂ ਰਜਿਸਟਰ ਕੀਤਾ ਇਹਨਾਂ ਕੋਲ ਤੇ ਇੱਕ ਸਬ ਅਕਾਊਂਟ ਖੁਲਾਇਆ ਇਹਨਾਂ ਨੇ। ਸਬ ਅਕਾਊਂਟ ਦੇ ਵਿੱਚ ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਇਹ 'ਚ ਪੈਸੇ ਪਾਓ।
ਟੋਟਲ 18 ਕੁ ਪੇਮੈਂਟ ਤੁਸੀਂ ਕੀਤੀ ਹੈ, ਹੈ ਨਾ? 18 ਕੁ ਪੇਮੈਂਟ ਜਿਹੜੀ ਤੁਹਾਡੀ ਤੁਸੀਂ ਦੱਸਿਆ ਮੈਨੂੰ। ਤੇ ਮੈਨੂੰ ਇਹ ਦੱਸੋ, ਤੁਸੀਂ ਜੇ ਪਹਿਲੀ ਪੇਮੈਂਟ ਪਾਤੀ, ਤੁਹਾਨੂੰ ਉਹਨਾਂ ਨੇ ਕੁਝ ਵਧਾ ਕੇ ਦੱਸਿਆ ਜਾਂ ਦੱਸਿਆ ਕਿ ਹਾਂ ਵੀ ਤੁਹਾਡੇ ਇੰਨੇ ਪੈਸੇ ਵੱਧ ਗਏ ਨੇ ਜਾਂ ਤੁਹਾਨੂੰ ਇੰਨਾ ਇੰਟਰਸਟ ਮਿਲਿਆ, ਕੁਝ ਇਦਾਂ ਦੱਸਿਆ ਤਾਂ ਤੁਸੀਂ ਦੂਜੀ ਪੇਮੈਂਟ ਕੀਤੀ?
ਮੈਂ ਉਹਨਾਂ ਨੂੰ ਕਿਹਾ ਪੈਸੇ ਨਹੀਂ ਪਾ ਸਕਦਾ, ਤੇ ਮੈਂ ਕਿਹਾ ਮੈਂ ਕੁਇਟ ਕਰਦਾ ਇੱਥੋਂ। ਫਿਰ ਉਹਨਾਂ ਨੇ ਕਿਹਾ ਠੀਕ ਹੈ, ਤੁਸੀਂ ਕੁਇਟ ਕਰ ਜਾਓ, ਫਿਰ ਕੁਇਟ ਕਰਨ ਵਾਸਤੇ ਤੁਹਾਨੂੰ ਇੰਨੇ ਪੈਸੇ ਦੇ ਪੈਸੇ ਤੁਹਾਨੂੰ ਜਮ੍ਹਾਂ ਕਰਨੇ ਪੈਣੇ ਆ।
ਇਹਦਾ ਮਤਲਬ ਇਹਦੇ ਕੁਇਟ ਕਰ ਛੱਡਣ ਦੇ ਵੀ ਪੈਸੇ ਲੱਗਣੇ ਆ। ਕੀ ਸੋਚਿਆ ਸੀ ਕਿ ਵੀ ਉਹ ਕਰਕੇ ਪੈਸੇ ਵਾਪਸ ਆ ਜਾਣਗੇ?
ਸੋਚਿਆ ਵੀ ਸ਼ਾਇਦ ਪੈਸੇ ਵਾਪਸ ਆ ਜਾਣਗੇ। ਉਹ ਬਸ ਇਹੀ ਕਰ ਰਹੇ ਸੀਗੇ ਵੀ ਇਹ ਮਤਲਬ ਵਾਪਸ ਆ ਜਾਣ, ਪਰ ਵਾਪਸ ਤਾਂ ਨਹੀਂ ਆ ਰਹੇ ਉਹ।
ਕਿ ਜਦੋਂ ਤੁਸੀਂ ਇਹ ਆਨਲਾਈਨ ਟ੍ਰਾਂਜੈਕਸ਼ਨ ਕਰਦੇ ਸੀਗੇ, ਇਹ ਕਿਸੇ ਇੱਕ ਕੰਪਨੀ ਦੇ ਨਾਮ ਜਾਂਦੇ ਸੀ ਜਾਂ ਵੱਖ-ਵੱਖ ਲੋਕਾਂ ਦੇ ਨਾਮ ਜਾਂਦੇ ਸੀਗੇ ਪੈਸੇ?
ਅਲੱਗ-ਅਲੱਗ ਅਕਾਊਂਟ ਸੀਗੇ।
ਕਦੇ ਲੱਗਿਆ ਨਹੀਂ ਕਿ ਹਰ ਵਾਰੀ ਜਦੋਂ ਭੇਜਦੇ ਆ ਕੋਈ ਨਵਾਂ ਨਾਮ ਹੀ ਆ ਰਿਹਾ, 18 ਤੁਸੀਂ ਟ੍ਰਾਂਜੈਕਸ਼ਨ ਕਰਦੇ ਆ?
ਸ਼ੱਕ ਤਾਂ ਹੋਇਆ ਸੀ, ਪਰ ਗੱਲ ਵੀ ਹੋਈ ਸੀ।
ਉਹ ਜਿਹੜੇ WhatsApp message ਆਉਂਦੇ ਸੀਗੇ, ਗਰੁੱਪ ਬਣਿਆ ਸੀ ਤੁਹਾਡਾ, ਤੁਸੀਂ ਉਹ ਸਾਰੇ ਬਸ ਉਹਨਾਂ ਨੂੰ ਫੋਲੋ ਕਰਦੇ ਸੀ?
ਬਿਲਕੁਲ। ਇਨਫੈਕਟ ਇੱਕ ਪੁਲਿਸ ਅਫਸਰ ਵੀ ਹੈ ਕੋਈ ਇਹਦੇ ਵਿੱਚ, ਜੋ ਕਿ ਯੂਨੀਫਾਰਮ ਪਹਿਨ ਕੇ ਉਹਦੀ ਫੋਟੋ ਆ ਰਹੀ ਹੈ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੇਰਾ ਕਿਉਂ ਅਕਾਊਂਟ ਫ੍ਰੀਜ਼ ਕੀਤਾ ਹੋਇਆ, ਮੈਨੂੰ ਦੇ ਦਿਓ ਵਾਪਸ? ਕੁਝ ਰਿਪਲਾਈ ਆ ਰਿਹਾ ਤੁਹਾਨੂੰ ਕਿ ਨਹੀਂ ਆ ਰਿਹਾ?
ਨਾ, ਹੁਣ ਨਹੀਂ ਆ ਰਿਹਾ।
ਇਹ ਸਰ ਇੱਕ ਗੱਲ ਹੋਰ ਦੱਸੋ ਕਿ ਜਦੋਂ ਤੁਸੀਂ ਇਹ ਆਨਲਾਈਨ ਟ੍ਰਾਂਜੈਕਸ਼ਨ ਕਰਦੇ ਸੀਗੇ, ਇਹ ਕਿਸੇ ਇੱਕ ਕੰਪਨੀ ਦੇ ਨਾਮ ਜਾਂਦੇ ਸੀ ਜਾਂ ਵੱਖ-ਵੱਖ ਲੋਕਾਂ ਦੇ ਨਾਮ ਜਾਂਦੇ ਸੀਗੇ ਪੈਸੇ?
ਇਹ ਅਲੱਗ-ਅਲੱਗ ਅਕਾਊਂਟ ਸੀਗੇ, ਅਲੱਗ-ਅਲੱਗ ਕਰੰਟ ਅਕਾਊਂਟ ਸੀਗੇ ਤੇ ਅਲੱਗ-ਅਲੱਗ ਜਗ੍ਹਾ ਦੇ ਸੀ।
ਕੋਈ ਸਪੈਸੀਫਿਕਲੀ ਕੋਈ ਨੇਮ ਕੰਪਨੀ ਦਾ ਆਉਂਦਾ ਸੀ ਜਾਂ ਕਿਸੇ ਇੱਕ ਬੰਦੇ ਦਾ ਆਉਂਦਾ ਸੀ? ਤੇ ਇਹ ਵੀ ਦੱਸੋ ਸਰ, ਇਹ ਸੇਵਿੰਗ ਅਕਾਊਂਟ ਸੀ ਜਾਂ ਕਰੰਟ ਅਕਾਊਂਟ ਸੀ ਸਾਰੇ?
ਕਰੰਟ ਅਕਾਊਂਟ ਸੀ ਸਾਰੇ।
ਕਦੇ ਲੱਗਿਆ ਨਹੀਂ ਕਿ ਹਰ ਵਾਰੀ ਜਦੋਂ ਭੇਜਦੇ ਆ ਕੋਈ ਨਵਾਂ ਨਾਮ ਹੀ ਆ ਰਿਹਾ, 18 ਤੁਸੀਂ ਟ੍ਰਾਂਜੈਕਸ਼ਨ ਕਰਦੇ ਆ, ਤੁਹਾਨੂੰ ਇੱਕ ਵਾਰੀ ਸ਼ੱਕ ਨਹੀਂ ਹੋਇਆ?
ਨਹੀਂ, ਸ਼ੱਕ ਤਾਂ ਹੋਇਆ ਸੀ, ਪਰ ਗੱਲ ਵੀ ਹੋਈ ਸੀ, ਪਰ ਉਹ ਕਹਿੰਦੇ ਕਿ ਇੰਸਟੀਟਿਊਸ਼ਨਲ ਅਕਾਊਂਟ ਨੇ, ਇਹਨਾਂ ਤੇ ਇੰਨੀ ਕੋਲ ਆਪਣਾ ਟ੍ਰਾਂਜੈਕਸ਼ਨ ਜ਼ਿਆਦਾ ਹੋ ਨਹੀਂ ਸਕਦੀਆਂ, ਜ਼ਿਆਦਾ ਟ੍ਰਾਂਜੈਕਸ਼ਨ ਕਰਕੇ ਅਲੱਗ-ਅਲੱਗ ਅਕਾਊਂਟ ਰੱਖਣੇ ਪੈਂਦੇ ਆ।
ਤੁਹਾਡੀ ਕੋਈ ਵੀਡੀਓ ਕਾਲ, ਕੋਈ ਆਡੀਓ ਕਾਲ ਵੀ ਹੋਈ ਉਹਨਾਂ ਦੇ ਨਾਲ?
ਨਹੀਂ, ਆਡੀਓ ਕਾਲ ਕੋਈ ਨਹੀਂ, ਸਾਰੇ WhatsApp message ਤੇ।
ਅੱਛਾ, ਮਤਲਬ ਤੁਸੀਂ ਉਹ ਜਿਹੜੇ WhatsApp message ਆਉਂਦੇ ਸੀਗੇ, ਗਰੁੱਪ ਬਣਿਆ ਸੀ ਤੁਹਾਡਾ, ਤੁਸੀਂ ਉਹ ਸਾਰੇ ਬਸ ਉਹਨਾਂ ਨੂੰ ਫੋਲੋ ਕਰਦੇ ਸੀ?
ਬਿਲਕੁਲ।
ਹੁਣ ਤੁਸੀਂ ਉਸ ਅਕਾਊਂਟ ਦੇ ਵਿੱਚ ਹੈਗੇ ਹੋ, ਉਸ WhatsApp account ਜਿਹੜਾ WhatsApp group ਬਣਿਆ ਹੋਇਆ?
ਨਹੀਂ, ਗਰੁੱਪ 'ਚ ਉਹਨਾਂ ਨੇ ਮੈਨੂੰ ਰਿਮੂਵ ਕੀਤਾ ਹੋਇਆ।
ਹੁਣ ਕੋਈ ਰਿਪਲਾਈ ਦੇ ਰਹੇ ਹੋ?
ਕਿਉਂਕਿ ਉਸ ਦੇ ਵਿੱਚ ਉਹੀ ਬੰਦੇ ਨੇ ਜਿਹੜੇ ਟ੍ਰਾਂਜੈਕਸ਼ਨ ਕਰ ਰਹੇ ਨੇ।
ਨਹੀਂ, ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੇਰਾ ਕਿਉਂ ਅਕਾਊਂਟ ਫਰੀਜ਼ ਕੀਤਾ ਹੋਇਆ, ਮੈਨੂੰ ਦੇ ਦਿਓ ਵਾਪਸ? ਕੁਝ ਰਿਪਲਾਈ ਆ ਰਿਹਾ ਤੁਹਾਨੂੰ ਕਿ ਨਹੀਂ ਆ ਰਿਹਾ?
ਨਾ, ਹੁਣ ਨਹੀਂ ਆ ਰਿਹਾ।
ਤੇ ਹਲੇ ਵੀ ਉਹ ਚੱਲ ਰਹੀ ਹੈ ਸਟਾਕ ਮਾਰਕੀਟ ਦੇ ਵਿੱਚ, ਉਹ ਕਰਾ ਰਹੇ ਲੋਕਾਂ ਤੋਂ ਇਨਵੈਸਟ?
ਉਹ ਤਾਂ ਕਰ ਰਹੀ ਹੈ, ਉਹ ਤਾਂ ਚੱਲ ਰਹੀ ਹੈ।
ਓਕੇ। ਤੁਸੀਂ ਬਾਕੀ ਲੋਕਾਂ ਉਸ ਗਰੁੱਪ 'ਚ ਬਾਕੀ ਲੋਕ ਜਿਹੜੇ ਸੀਗੇ, WhatsApp group ਸੀਗਾ ਤੁਹਾਡਾ, ਤੇ ਉਹਨਾਂ ਨਾਲ ਨਹੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਵੀ ਮੇਰਾ ਅਕਾਊਂਟ ਇੱਦਾਂ ਫਰੀਜ਼ ਕਰਤਾ, ਮੈਨੂੰ ਲੱਗ ਰਿਹਾ ਮੇਰੇ ਨਾਲ ਧੋਖੇਬਾਜ਼ੀ ਹੋਈ ਆ, ਮੇਰੇ ਨਾਲ ਸਕੈਮ ਹੋਇਆ, ਕੁਛ ਇੱਦਾਂ ਦਾ ਨਹੀਂ ਤੁਹਾਨੂੰ ਲੱਗਿਆ? ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਮੈਂ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ ਇੱਕ ਇਨਫੈਕਟ ਇੱਕ ਪੁਲਿਸ ਅਫਸਰ ਵੀ ਹੈ ਕੋਈ ਉਹਦੇ ਵਿੱਚ, ਜੋ ਕਿ ਯੂਨੀਫਾਰਮ ਪਹਿਨ ਕੇ ਉਹਦੀ ਫੋਟੋ ਆ ਰਹੀ ਹੈ।
ਅੱਛਾ।
ਉਹਦੇ ਨਾਲ ਵੀ ਮੇਰੀ ਕੋਰਸਪੋਂਡੈਂਸ ਹੋਈ ਹੈ, ਚੈਟ ਹੋਈ ਹੈ, ਅਤੇ ਉਹਨੇ ਵੀ ਮੈਨੂੰ ਇਨੀਸ਼ੀਅਲੀ ਕਿਹਾ ਕਿ ਨਹੀਂ, ਇਹ ਠੀਕ ਹੈ, ਇਹ ਪੈਸੇ ਦੇਣੇ ਪੈਣਗੇ, ਅਤੇ ਮੈਂ ਕਿਹਾ ਠੀਕ ਹੈ, ਪਰ ਹੁਣ ਮੈਨੂੰ ਲੱਗਦਾ ਕਿਤੇ ਉਹ ਵੀ ਉਹਦੇ ਨਾਲ ਹੀ ਨਾ ਮਿਲਿਆ ਹੋਵੇ।
ਓਕੇ। ਨਹੀਂ, ਤੁਸੀਂ ਉਹਨਾਂ ਨੂੰ ਕੋਈ ਆਡੀਓ ਕਾਲ ਮੈਸੇਜ ਨਹੀਂ ਕੀਤਾ ਜਾਂ ਇਹ ਪਤਾ ਲਗਾਇਆ ਹੋਵੇ ਉਹ ਨੰਬਰ ਕਿੱਥੇ ਦਾ, ਉਹ ਬੰਦਾ ਕਿੱਥੇ ਰਹਿੰਦਾ, ਜਾਂ ਜਿੰਨੇ ਵੀ ਬਾਕੀ ਜਿਹੜੇ ਉਸ ਗਰੁੱਪ ਦੇ ਵਿੱਚ ਬੰਦੇ ਹੈਗੇ ਨੇ ਜਿਹੜੇ ਸੇਮ ਤੁਹਾਡੇ ਵਰਗੇ ਨੇ ਜਾਂ ਕੋਈ ਉਹਨਾਂ ਦੇ ਹੀ ਬੰਦੇ ਨੇ, ਸਿਰਫ ਤੁਹਾਡੇ ਲਈ ਇਹ ਗਰੁੱਪ ਬਣਾਇਆ ਹੋਵੇ, ਤੁਹਾਨੂੰ ਇੱਦਾਂ ਨਹੀਂ ਫੀਲ ਹੋਇਆ ਜਾਂ ਗੱਲ ਕਰਕੇ ਪਤਾ ਲੱਗਿਆ ਹੋਵੇ ਬਾਏ ਚੈਟ ਜਾਂ ਆਡੀਓ ਕਾਲ ਕੁਛ?
ਨਹੀਂ, ਇੱਦਾਂ ਕੁਛ ਨਹੀਂ ਪਤਾ ਚੱਲਿਆ, ਕਿਉਂਕਿ ਜੋ ਰੋਜ਼ਾਨਾ ਦੀ ਉੱਥੇ ਡੀਲਿੰਗ ਹੁੰਦੀ ਸੀ, ਸ਼ੇਅਰ ਖਰੀਦੇ ਜਾਂਦੇ ਸੀ, ਸ਼ੇਅਰ ਵੇਚੇ ਜਾਂਦੇ ਸੀ, ਤਾਂ ਲੋਕਾਂ ਦਾ ਜਿਹੜਾ ਜਵਾਬ ਜਿਹੜੇ ਹੁੰਦੇ ਸੀਗੇ ਉਹ ਤਾਂ ਬੜੇ ਇਨਕਰੇਜਿੰਗ ਹੁੰਦੇ ਸੀਗੇ ਕਿ ਅੱਜ ਮੇਰਾ ਇੰਨਾ ਪ੍ਰੋਫਿਟ ਹੋ ਗਿਆ, ਮੇਰਾ ਇੰਨਾ ਪ੍ਰੋਫਿਟ ਹੋ ਗਿਆ, ਮੇਰਾ ਇੰਨਾ ਪ੍ਰੋਫਿਟ ਹੋ ਗਿਆ।
ਅੱਛਾ, ਤੁਸੀਂ ਉਹਦੇ ਵਿੱਚ ਗਰੁੱਪ ਦੇ ਵਿੱਚ ਦੇਖਦੇ ਹੋਵੋਗੇ ਬਾਕੀ ਲੋਕਾਂ ਦੇ ਕਿ ਵੀ ਇੰਨਾ ਪ੍ਰੋਫਿਟ ਹੋਇਆ ਇੰਨਾ, ਤੇ ਤੁਹਾਨੂੰ ਲੱਗਦਾ ਕਿ ਸ਼ਾਇਦ ਮੇਰਾ ਵੀ ਇੱਦਾਂ ਹੀ ਹੋਊਗਾ, ਹੈ ਨਾ, ਮੈਂ ਵੀ ਕਦੇ ਪਾਵਾਂਗਾ ਇਹਦੇ ਵਿੱਚ।
ਨਹੀਂ, ਮੇਰਾ ਤਾਂ ਜੋ ਚੱਲ ਰਿਹਾ ਮੇਰਾ, ਮਤਲਬ ਮੈਂ ਤਾਂ ਓਨਾ ਕੁ ਹੀ ਹੋਣਾ ਜਿੰਨਾ ਕੁ ਮੈਂ ਪਾਊਂਗਾ ਉਹਦੇ 'ਚ।
ਨਹੀਂ, ਇੱਕ ਵਾਰੀ ਲਾਲਚ ਤਾਂ ਆਉਂਦਾ ਹੀ ਹੈ ਕਿ ਹਾਂ ਚਲੋ ਵਧੀਆ ਚੱਲ ਰਿਹਾ ਮੇਰਾ ਜਾਂ ਪ੍ਰੋਫਿਟ ਹੋ ਰਿਹਾ ਹੈ ਨਾ, ਆਪਾਂ ਹੋਰ ਇਨਵੈਸਟ ਕਰਦੇ ਜਾਈਏ।
ਬਿਲਕੁਲ ਬਿਲਕੁਲ, ਇਹੀ ਸੀ, ਬੇਸਿਕਲੀ ਤਾਂ ਇਹੀ ਸੀ।
ਕਿ ਲੋਕਾਂ ਨੂੰ ਕੀ ਸਰ ਸਲਾਹ ਦਿੰਦੇ ਹੋ ਤੁਸੀਂ ਕਿ ਜਿਵੇਂ ਤੁਹਾਡੇ ਨਾਲ 10 ਲੱਖ ਤੋਂ ਵੱਧ ਦੀ ਜਿਵੇਂ ਹੋਈ ਆ, ਤੁਸੀਂ ਸਕੈਮ ਕਹਿ ਲਓ ਇੱਕ ਤਰੀਕੇ ਦਾ ਜਾਂ ਠੱਗੀ ਕਹਿ ਲਓ ਜਾਂ ਧੋਖੇਬਾਜ਼ੀ ਕਹਿ ਲਓ ਸਟਾਕ ਮਾਰਕੀਟ ਦੇ ਨਾਮ ਤੋਂ, ਹੈ ਨਾ, ਕੀ ਲੋਕਾਂ ਨੂੰ ਤੁਸੀਂ ਸਲਾਹ ਦੇਣਾ ਚਾਹੋਗੇ?
ਤੇ ਸਲਾਹ ਲੋਕਾਂ ਨੂੰ ਇਹੀ ਹੈ ਕਿ ਕੋਈ ਵੀ ਜੋ ਵੀ ਕਰਨਾ ਸਿੱਧੇ ਰਸਤੇ ਤੇ ਕਰੋ, ਡਾਇਰੈਕਟ ਕਰਨ ਦੀ ਜ਼ਰੂਰਤ ਨਹੀਂ ਹੈ, ਬੈਕ ਸਾਈਡ ਦੀ ਆਉਣ ਦੀ ਜ਼ਰੂਰਤ ਨਹੀਂ ਹੈ। ਆਪਾਂ
ਸ਼ਾਰਟਕਟ ਨਾ ਯੂਜ਼ ਕਰੋ।
ਸ਼ਾਰਟਕਟ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਆਪਾਂ ਸੋਚਦੇ ਹਾਂ ਕਿ ਸ਼ਾਇਦ ਸਾਡਾ ਕੋਈ ਭਲਾ ਕਰ ਦਊਗਾ, ਸਾਨੂੰ ਕੋਈ ਸਿਖਾ ਦਊਗਾ, ਹੋਰ ਚੰਗੇ ਉਹ ਦੱਸ ਦਊਗਾ, ਐਸਾ ਕੁਛ ਨਹੀਂ ਹੈ।